ਇਹ ਸਾਰਿਆਂ ਨੇ ਦੱਸ ਕੇ ਆਏ ਸੀਗੇ ਕਿੱਧਰ ਚੱਲੇ ਆ, ਘੁੰਮਣ ਚੱਲੇ ਆ, ਕਿਵੇਂ?
ਨਹੀਂ, ਇਹ ਹਜੇ ਕਨਫਰਮ ਨਹੀਂ ਹੁੰਦਾ ਪਿਆਗਾ ਵੀ ਦੱਸ ਕੇ ਆਏ ਆ ਜਾਂ ਨਹੀਂ ਆ।
ਹਾਂਜੀ।
ਇੰਨਾ ਕੁ ਸੁਣਨ ਚ ਆ ਰਿਹਾ ਵੀ ਇਹ 9 ਵਜੇ ਤੋਂ ਬਾਅਦ, ਉੱਥੋਂ 9 ਵਜੇ ਦੇ ਨਿਕਲੇ ਆ, 9 ਵਜੇ ਤੋਂ ਬਾਅਦ ਕਰੀਬ। ਉਸ ਤੋਂ ਬਾਅਦ ਨਹੀਂ ਪਤਾ ਲੱਗ ਰਿਹਾਗਾ। ਇਹ ਐਕਸੀਡੈਂਟ ਬਣਾਇਆ ਜਾ ਰਿਹਾ ਜੀ, ਇਹ ਐਕਸੀਡੈਂਟ ਨਹੀਂ ਹੈ।
ਅੱਛਾ, ਤੁਸੀਂ ਕਹਿੰਦੇ ਐਕਸੀਡੈਂਟ ਨਹੀਂ ਹੈਗਾ?
ਐਕਸੀਡੈਂਟ ਨਹੀਂ ਗਾ ਜੀ ਇਹ।
ਨਹੀਂ, ਐਕਸੀਡੈਂਟ ਨਹੀਂ ਹੈਗਾ ਜੀ, ਐਕਸੀਡੈਂਟ ਬਣਾਇਆ ਜਾ ਰਿਹਾ।
ਤੁਸੀਂ ਪੁਲ ਕੋਲੇ ਜਾ ਕੇ, ਤੁਸੀਂ ਗਏ ਹੋਵੋਗੇ, ਗਏ ਹੋ, ਪਿਕਚਰਾਂ ਦੇਖੋ ਜਾ ਕੇ, ਚਰਬੀਆਂ ਪਈਆਂ, ਕੁੜੀਆਂ ਦੇ ਵਾਲ ਪਏ ਆ।
ਇੱਕ ਵਾਰੀ ਤੁਸੀਂ ਆਪ ਦੇਖੋਗੇ, ਤੁਹਾਨੂੰ ਆਪ ਪਤਾ ਲੱਗ
ਸਾਡੀ ਮੰਗ ਇਹ ਆ ਜੀ, ਸਾਨੂੰ ਜਲਦੀ ਤੋਂ ਜਲਦੀ ਇਨਸਾਫ ਚਾਹੀਦਾ।
ਅੱਛਾ, ਦੱਸਿਆ ਜਿਹੜਾ ਬੜੀ ਹੀ ਬੇਦਰਦੀ ਨਾਲ ਜਿਹੜਾ ਐਕਸੀਡੈਂਟ ਹੋਇਆ ਤੇ ਸਰੀਰ ਦੇ ਜਿਹੜੇ ਅੰਗ ਨੇ ਉਹ ਵੀ ਲੱਗ ਹੋ ਗਏ।
ਹਾਂਜੀ, ਉਹ ਚਰਬੀ ਉੱਤੇ ਪੁਲ ਕੋਲ ਤੁਸੀਂ ਜਾ ਕੇ ਦੇਖ ਰਹੇ ਹੋ ਕਿ ਥਾਂ ਥਾਂ ਪਈ ਆ ਤੇ ਕੁੜੀਆਂ ਦੇ ਵਾਲ ਜਿਉਂਦੀਆਂ ਦੇ ਖਿੱਚੇ ਗਏ ਆ, ਵਾਲ ਪਏ ਆ ਜੀ, ਸਾਰਾ ਕੁਝ ਉੱਥੇ ਉਵੇਂ ਹੀ ਪਿਆ ਵਾ ਜੀ।
ਥਾਂ ਥਾਂ ਚਰਬੀ ਪਈ ਹੈ ਜੀ।
ਨਹੀਂ, ਕੀ ਤੁਹਾਨੂੰ ਕਿਸੇ ਤੇ ਸ਼ੱਕ ਹੈ?
ਨਹੀਂ, ਕਿਸੇ ਨਾਲ ਜੀ, ਕਿਸੇ ਨਾਲ ਲਾਗ ਡਾਟ ਹੈ ਹੀ ਨਹੀਂ।
ਅੱਛਾ, ਨਹੀਂ, ਜਿਵੇਂ ਤੁਸੀਂ ਕਹਿ ਰਹੇ ਹੋ ਇਹ ਐਕਸੀਡੈਂਟ ਨਹੀਂ ਹੈ।
ਇਹ ਉਹ ਦੇਖਣ ਦੇਖਣ ਤੋਂ ਤੁਹਾਨੂੰ ਹੀ ਪਤਾ ਲੱਗਦਾ ਜੀ, ਐਕਸੀਡੈਂਟ ਤਾਂ ਹੈ ਹੀ ਨਹੀਂ ਗਾ ਜੀ ਇਹ। ਐਕਸੀਡੈਂਟ ਤਾਂ ਬਣਾਇਆ ਰਿਹਾ।
ਅੱਛਾ, ਅਗਰ ਐਕਸੀਡੈਂਟ ਨਹੀਂ ਹੈਗਾ ਤਾਂ ਕੀ ਕਾਰਨ ਕੀ ਸਮਝਦੇ ਹੋ, ਕੀ ਸਾਰਾ ਵਾਕਿਆ ਕਿਵੇਂ ਹੋਇਆ?
ਕਾਰਨ ਤਾਂ ਹੁਣ ਇਹ ਜੇ ਦੇਖਣਗੇ, ਕੈਮਰੇ ਵਗੈਰਾ ਚੈੱਕ ਕਰਨਗੇ ਜੀ, ਇਹ ਫੇਰ ਹੀ ਪਤਾ ਲੱਗਣਾ ਵੀ ਕੀ ਗੱਲਬਾਤ ਹੋਈ ਹੈ, ਕੀ ਨਹੀਂ।